9 ਅਪ੍ਰੈਲ ਨੂੰ ਦੁਰਾਹਾ ਵਿੱਚ ਇੱਕ 7 ਸਾਲ ਦੀ ਬੱਚੀ ਨਾਲ ਉਸਦੇ ਮਾਮਾ ਵੱਲੋਂ ਹੀ ਦਰਿੰਦਗੀ ਕੀਤੀ ਗਈ ਸੀ। ਇੱਥੇ ਦੋ ਪ੍ਰਵਾਸੀ ਲੜਕਿਆਂ ਵੱਲੋਂ 7 ਸਾਲ ਦੀ ਬੱਚੀ ਨਾਲ ਬਲਾਤਕਾਰ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਬਲਾਤਕਾਰ ਤੋਂ ਬਾਅਦ ਉਸ ਬੱਚੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਘਟਨਾ ਦੇ ਕੁਝ ਹੀ ਘੰਟਿਆਂ ਬਾਅਦ ਪੁਲਿਸ ਨੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਦਾਅਵਾ ਕੀਤਾ ਹੈ, ਦੋਨਾਂ ਦੋਸ਼ੀਆਂ ਨੇ ਸ਼ਰਾਬ ਦੇ ਨਸ਼ੇ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ। 21 ਸਾਲ ਦਾ ਦੋਸ਼ੀ ਵਿਨੋਦ ਸ਼ਾਹੂ ਰਿਸ਼ਤੇ ਵਿੱਚ ਬੱਚੀ ਦਾ ਮਾਮਾ ਲੱਗਦਾ ਸੀ, ਜਦਕਿ ਦੂਸਰੇ ਦੋਸ਼ੀ ਦੀ ਉਮਰ 18 ਸਾਲ ਪੁਲਿਸ ਵੱਲੋਂ ਦੱਸੀ ਗਈ ਹੈ। ਪੁਲਿਸ ਮੁਤਾਬਕ ਦੋਨੋਂ ਹੀ ਦੋਸ਼ੀ ਬੱਚੀ ਦੇ ਗੁਆਂਢ ਵਿੱਚ ਹੀ ਰਹਿੰਦੇ ਸਨ ਅਤੇ ਉਸ ਨੂੰ ਟੌਫੀ ਦਾ ਲਾਲਚ ਦੇ ਕੇ ਆਪਣੇ ਨਾਲ ਲੈ ਗਏ ਸਨ।
9 ਮਾਰਚ ਨੂੰ ਤਕਰੀਬਨ 8 ਵਜੇ ਦੇ ਕਰੀਬ ASI Mahinderpal Doraha police station ਤੋਂ ਉਹਨਾਂ ਨੂੰ ਰਿਪੋਰਟ ਆਈ ਸੀ ਕਿ ਇੱਕ ਤਕਰੀਬਨ 6 ਤੋਂ 7 ਸਾਲ ਦੇ ਉਮਰ ਦੀ ਬੱਚੀ ਦੀ ਡੈੱਡ ਬਾਡੀ ਜਿਹੜੀ ਹੈ, ਉਹ ਆਪਣੇ ਗੋਦਾਮ ਜਿਹੜਾ ਹੈਗਾ ਦੁਰਾਹੇ ਦਾ, ਉੱਥੇ ਰੇਲਵੇ ਫਾਟਕਾਂ ਦੇ ਨਾਲ ਉੱਥੇ ਉਹ ਪਈ ਵੀ ਹੈ। ਕਿ ਦੋ ਦੋਸ਼ੀ ਸੀਗੇ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਜਿਹੜੇ ਦੋਨੋਂ ਇਸ ਵੇਲੇ ਪੁਲਿਸ ਦੀ ਹਿਰਾਸਤ ਵਿੱਚ ਹੈ। ਤਾਂ ਪਹਿਲੇ ਦੋਸ਼ੀ ਦਾ ਨਾਮ ਹੈ ਵਿਨੋਦ ਕੁਮਾਰ ਸ਼ਾਹ ਤੇ ਦੂਜੇ ਦਾ ਨਾਮ ਹੈ ਰੋਹਿਤ ਕੁਮਾਰ। ਵਿਨੋਦ ਕੁਮਾਰ ਦੀ ਉਮਰ ਤਕਰੀਬਨ 21 ਸਾਲ ਦੀ ਹੈ, ਰੋਹਿਤ ਕੁਮਾਰ ਦੀ ਉਮਰ ਤਕਰੀਬਨ 18-19 ਸਾਲ ਦੀ ਹੈ। ਤਾਂ ਇਹ ਵਿਨੋਦ ਕੁਮਾਰ ਜਿਹੜਾ ਹੈਗਾ, ਇਹ ਬੇਸਿਕਲੀ ਲੜਕੀ ਦਾ ਅੰਕਲ ਲੱਗਦਾ ਹੈ ਔਰ ਇਹ ਦੋਨੋਂ ਦੋਸ਼ੀ ਲੱਕੜ ਮੰਡੀ ਦੁਰਾਹੇ ਦੇ ਰਹਿਣ ਵਾਲੇ ਹੈ ਔਰ ਲੜਕੀ ਦਾ ਵੀ ਪਰਿਵਾਰ ਲੱਕੜ ਮੰਡੀ 'ਚ ਰਹਿਣ ਵਾਲਾ ਹੈ। ਇਹ ਤਕਰੀਬਨ ਸਾਰੇ ਨੇੜੇ ਨੇੜੇ ਗੁਆਂਢੀ ਸੀਗੇ। ਤੇ ਵਿਨੋਦ ਕੁਮਾਰ ਨੇ 9 ਤਾਰੀਖ ਨੂੰ ਸ਼ਾਮ ਨੂੰ ਤਕਰੀਬਨ 4-5 ਵਜੇ ਦੇ ਕਰੀਬ ਲੜਕੀ ਨੂੰ ਟੌਫੀ ਦਾ ਲਾਲਚ ਦਿੰਦੇ ਹੋਏ ਬਾਹਰ ਮਾਰਕੀਟ 'ਚੋਂ ਲੈ ਗਿਆ। ਮਾਰਕੀਟ 'ਚ ਲਿਜਾ ਕਰਕੇ, ਇੱਕ ਸੈਕਲੂਡਡ ਏਰੀਆ 'ਚ ਲਿਜਾ ਕਰਕੇ ਦੋਨੋਂ ਦੋਸ਼ੀਆਂ ਨੇ ਪਹਿਲੇ ਤਾਂ ਲੜਕੀ ਦਾ ਗੈਂਗ ਰੇਪ ਕੀਤਾ ਔਰ ਲੜਕੀ ਦਾ ਰੇਪ ਕਰਕੇ ਉਸ ਤੋਂ ਬਾਅਦ ਉਸ ਦੇ ਸਰ ਤੇ ਇੱਟ ਵੀ ਮਾਰੀ ਔਰ ਉਸ ਦਾ ਗਲਾ ਘੋਟ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਕੇਸ ਦੇ ਵਿੱਚ ਪੁਲਿਸ ਨੇ ਜਿਹੜੀ ਹੈ, ਮਤਲਬ ਦੋਨੋਂ ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਅਰੈਸਟ ਕਰ ਲਿਆ ਹੈ ਔਰ ਲੜਕੀ ਦੀ ਵੀ ਬਾਡੀ ਨੂੰ ਰਿਕਵਰ ਕਰਕੇ ਅੱਗੇ ਪੋਸਟਮਾਰਟਮ ਵਾਸਤੇ ਔਰ ਜਿਹੜੀ ਫਰਦਰ ਮੈਡੀਕਲ ਇਨਵੈਸਟੀਗੇਸ਼ਨ ਹੈ, ਫੋਰੈਂਸਿਕ ਇਨਵੈਸਟੀਗੇਸ਼ਨ ਹੈ, ਟੈਕਨੀਕਲ ਐਗਜ਼ਾਮੀਨੇਸ਼ਨ ਹੈ ਔਰ ਜਿਹੜਾ ਆਪਣਾ ਲੀਗਲ ਇਨਵੈਸਟੀਗੇਸ਼ਨ ਹੈ, ਉਹ ਸਾਰੀ ਆਪਣੀ ਕਾਰਵਾਈ ਸ਼ੁਰੂ ਕਰ ਲਈ ਹੈ ਔਰ ਇਸ ਕੇਸ ਨੂੰ ਇੱਕ ਲੇਡੀ ASI ਜਿਹੜੀ ਹੈ, ਉਹ ਪਰਸਨਲੀ ਸੁਪਰਵਾਈਜ਼ ਕਰ ਰਹੀ ਹੈ।
9 ਮਾਰਚ ਨੂੰ ਬੱਚੀ ਦੀ ਮਾਂ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸਦੇ ਪਤੀ ਦੇ ਭਾਂਜੇ ਨੇ ਪਹਿਲਾਂ ਘਰ ਵਿੱਚ ਬੈਠ ਕੇ ਉਸਦੇ ਪਤੀ ਨਾਲ ਸ਼ਰਾਬ ਪੀਤੀ ਅਤੇ ਬਾਅਦ ਵਿੱਚ ਉਸਦੀ ਬੇਟੀ ਨੂੰ ਅਗਵਾ ਕਰਕੇ ਆਪਣੇ ਨਾਲ ਲੈ ਗਿਆ। ਭਾਲ ਕਰਨ ਤੇ ਸ਼ਨੀਵਾਰ ਰਾਤ ਨੂੰ ਘਰ ਦੇ ਨੇੜਲੇ ਗੋਦਾਮ ਵਿੱਚ ਬੱਚੀ ਦੀ ਨਗਨ ਹਾਲਤ ਵਿੱਚ ਖੂਨ ਨਾਲ ਲੱਥਪੱਥ ਲਾਸ਼ ਮਿਲੀ ਸੀ। ਖੰਨਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।